ਕल्याण ਮਹੱਲਾ ਚੌਥਾ ਰਾਮਾ ਰਮ ਰਾਮੋ ਪੂਜ ਕਰੀਜੈ ਮਨ ਤਨ ਅਰਪ ਧਰਉ ਸਭ ਆਗੈ ਰਸ ਗੁਰਮਤਿ ਗਿਆਨ ਦਰੜੀਜੈ ਰਹਾਉ ਬ੍ਰਹਮ ਨਾਮ ਗੁਣ ਸਾਖਤ ਰੂਵਰ ਨਿਤ ਚੁਨ ਚੁਨ ਪੂਜ ਕਰੀਜੈ ਆਤਮ ਦੇਉ ਦੇਉ ਹੈ ਆਤਮ ਰਸ ਲਾਗੈ ਪੂਜ ਕਰੀਜੈ ਵਿਵੇਕ ਬੁੱਧ ਸਭ ਜਗ ਮਹਿ ਨਿਰਮਲ ਵਿਚਰ ਵਿਚਰ ਰਸ ਪੀਜੈ ਗੁਰ ਪ੍ਰਸਾਦ ਪਦਾਰਥ ਪਾਇਆ ਸਤ ਗੁਰ ਕੋ ਇਹੋ ਮਨ ਦੀਜੈ ਨਿਰਮੋਲਕ ਅਤ ਹੀਰੋ ਨੀਕੋ ਹੀਰਾ ਹੀਰ ਬਧੀਜੈ ਮਨ ਮੋਤੀ ਸਾਲ ਹੈ ਗੁਰ ਸ਼ਬਦੀ ਜਿਤ ਹੀਰਾ ਪਰਖ ਲਈਜੈ ਸੰਗਤ ਸੰਤ ਸੰਗ ਲਾਗ ਊਚੇ ਜਿਉ ਪੀਪ ਪਲਾਸ ਖਾਏ ਲਈਜੈ ਸਭ ਨਰਮ ਪ੍ਰਾਣੀ ਉਤਮ ਹੋਵੇ ਰਾਮ ਨਾਮੈ ਬਾਸ ਬਸੀਜੈ ਨਿਰਮਲ ਨਿਰਮਲ ਕਰਮ ਬਹੁ ਕੀਨੇ ਨਿਤ ਸਾਖਾ ਹਰੀ ਜੜੀਜੈ ਧਰਮ ਫੁੱਲ ਫਲ ਗੁਰ ਗਿਆਨ ਦਰੜਾਇ ਬਹਿਕਾਰ ਬਾਸ ਜਗ ਦੀਜੈ ਏਕ ਜੋਤ ਏਕੋ ਮਨ ਵਸਿਆ ਸਭ ਬ੍ਰਹਮ ਦ੍ਰਿਸ਼ਟ ਇਕ ਕੀਜੈ ਆਤਮ ਰਾਮ ਸਭ ਏਕੈ ਹੈ ਪਸਰੇ ਸਭ ਚਰਨ ਤਲੇ ਸਿਰ ਦੀਜੈ ਨਾਮ ਬਿਨਾ ਨਕਤੇ ਨਰ ਦੇਖੋ ਤਿੰਨ ਕਸ ਕਸ ਨਾਕ ਵਢੀਜੈ ਸਾਖਤ ਨਾਰ ਅਹੰਕਾਰੀ ਕਹੀਐ ਬਿਨ ਨਾਮੈ ਧ੍ਰਿਗ ਜੀਵੀਜੈ ਜਬ ਲਗ ਸਾਸ ਸਾਸ ਮਨ ਅੰਤਰ ਤਤ ਬੇਗਲ ਸਰਨ ਪਰੀਜੈ ਨਾਨਕ ਕਿਰਪਾ ਕਿਰਪਾ ਕਰ ਧਾਰੋ ਮੈਂ ਸਾਧੂ ਚਰਨ ਪੁਖੀਜੈ ਕਲਿਆਣ ਮਹੱਲਾ ਚੌਥਾ ਰਮ ਮੈਂ ਸਾਧੂ ਚਰਨ ਤਵੀਜੈ ਤੇਲ ਬਿਖ ਦਹਿਨ ਹੋਏ ਖਿਨੇ ਅੰਤਰ ਮੇਰੇ ਠਾਕੁਰ ਕਿਰਪਾ ਕੀਜੈ ਰਹਾਉ ਮੰਗਤ ਜਨ ਦੀਨ ਖਰੇ ਦਰ ਠਾਢੇ ਅਤ ਤਰਸਨ ਕੋ ਦਾਨ ਦੀਜੈ ਤਰਾਹੀ ਤਰਾਹੀ ਸਰਨ ਪ੍ਰਭ ਆਈ ਮੋਕੋ ਗੁਰਮਤਿ ਨਾਮ ਦਰੜੀਜੈ ਕਾਮ ਕ੍ਰੋਧ ਨਗਰ ਮਹ ਸਬਲਾ ਨਿਤ ਉਠ ਉਠ ਜੂਝ ਕਰੀਜੈ ਅੰਗੀਕਾਰ ਕਰਹੁ ਰਖ ਲੇਵੋ ਗੁਰ ਪੂਰਾ ਕਾੜ ਕਢੀਜੈ ਅੰਤਰ ਅਗਨ ਸਵਲ ਅਤ ਵਿਖਿਆ ਹਿਵ ਸੀਤਲ ਸ਼ਬਦ ਗੁਰ ਦੀਜੈ ਤਨ ਮਨ ਸ਼ਾਂਤ ਹੋਏ ਅਦ்கਾਈ ਰੋਗ ਕਾਟੈ ਸੂਖ ਸਵੀਜੈ ਜਿਉ ਸੂਰਜ ਕਿਰਨ ਰਵਿਆ ਸਰਬ ਠਾਈ ਸਭ ਘਟ ਘਟ ਰਾਮ ਰਵੀਜੈ ਸਾਧੂ ਸਾਧ ਮਿਲੇ ਰਸ ਪਾਵੇ ਤਤ ਨਿਜ ਘਰ ਬੈਠਿਆਂ ਪੀਜੈ ਜਨ ਕੋ ਪ੍ਰੀਤ ਲੱਗੀ ਗੁਰ ਸੇਤੀ ਜਿਉ ਚੱਕਵੀ ਦੇਖ ਸੂਰੀਜੈ ਨਿਰਖਤ ਨਿਰਖਤ ਰਹਿਣ ਸਭ ਨਿਰਖੇ ਮੁਖ ਕਾਢੈ ਅੰਮ੍ਰਿਤ ਪੀਜੈ ਸਾਖਤ ਸੁਹਾਨ ਕਹੀਐ ਬਹੁ ਲੋਭੀ ਬਹੁ ਦੁਰਮਤ ਮੈਲ ਪਰੀਜੈ ਆਪਨ ਸਵਾਏ ਕਰਹਿ ਬਹੁ ਬਤ ਤਿਨਾ ਕਾ ਵਸਾਹੁ ਕਿਆ ਕੀਜੈ ਸਾਧੂ ਸਾਧ ਸਰਨ ਮਿਲ ਸੰਗਤ ਜਿਤ ਹਰ ਰਸ ਕਾਢ ਕਢੀਜੈ ਪਾਰਵਪਕਾਰ ਬੁਲੇ ਬਹੁ ਗੁਣੀਆਂ ਮੁਖ ਸੰਤ ਭਗਤ ਹਰਦੀਜੈ ਤੂੰ ਅਗਮ ਦਿਆਲ ਦਇਆਪਤ ਦਾਤਾ ਸਭ ਦਇਆ ਧਾਰ ਰਖ ਲੀਜੈ ਸਰਗੋਜੀ ਜਗ ਜੀਵਨ ਏਕੋ ਨਾਨਕ ਪ੍ਰਤਪਾਲ ਕਰੀਜੈ ਕਲਿਆਣ ਮਹੱਲਾ ਚੌਥਾ ਰੰਮ ਹਮਦਾਸਨ ਦਾਸ ਕਰੀਜੈ ਜਬ ਲਗ ਸਾਸ ਹੋਏ ਮਨ ਅੰਤਰ ਸਾਧੂ ਧੂਰ ਪਵੀਜੈ ਰਹਾਉ ਸ਼ੰਕਰ ਨਾਰਦ ਸੇਖਾ ਨਾਗ ਮຸນ ਧੂਰ ਸਾਧੂ ਕੀ ਲੋ ਚੀਜੈ ਭਵਨ ਭਵਨ ਪਵਿਤ ਹੋਏ ਸਭ ਜਹ ਸਾਧੂ ਚਰਨ ਤਰੀਜੈ ਤਜ ਲਾਜ ਹੰਕਾਰ ਸਭ ਤਜੀਐ ਮਿਲ ਸਾਧੂ ਸੰਗ ਰਹੀਜੈ ਧਰਮ ਰਾਏ ਕੀ ਕਾਨ ਚਕਾਵੇ ਵਿਖ ਡੁੱਬਦਾ ਕਾੜ ਕਢੀਜੈ ਭਰਮ ਸੂਕੇ ਬਹੁ ਉਭ ਸੁਖ ਕਹੀਐ ਮਿਲ ਸਾਧੂ ਸੰਗ ਹਰੀਜੈ ਤਾਂ ਤੇ ਬਿਲਮ ਪਲ ਢਿਲ ਨਾ ਕੀਜੈ ਜਾਏ ਸਾਧੂ ਚਰਨ ਲਗੀਜੈ ਰਾਮ ਨਾਮ ਕੀਰਤਨ ਰਤਨ ਵਾਥ ਹਰ ਸਾਧੂ ਪਾਸ ਰਖੀਜੈ ਜੋ ਬਚਨ ਗੁਰ ਸਤ ਸਤ ਕਰ ਮੰਨੈ ਤਿਸ ਆਗੇ ਕਾੜ ਤਰੀਜੈ ਸੰਤੋ ਸੁਨੋ ਸੁਨੋ ਜਨ ਪਾਈ ਗੁਰ ਕਾਢੀ ਬਾਹਾਂ ਕੋ ਕੀਜੈ ਜੇ ਆਤਮ ਕੋ ਸੁਖ ਸੁਖ ਨਿਤ ਲੋੜੋ ਤਾਂ ਸਤ ਗੁਰ ਸਰਨ ਪਵੀਜੈ ਜੇ ਵੱਡ ਭਾਗ ਹੋਏ ਅਤ ਨੀਕਾ ਤਾਂ ਗੁਰਮਤਿ ਨਾਮ ਦਰੜੀਜੈ ਸਭ ਮਾਇਆ ਮੋਹ ਵਿਖਮ ਜਗ ਤਰੀਐ ਸਹਿਜੇ ਹਰ ਰਸ ਪੀਜੈ ਮਾਇਆ ਮਾਇਆ ਕੇ ਜੋ ਅਧ்கਾਈ ਵਿੱਚ ਮਾਇਆ ਪਚੈ ਪਚੀਜੈ ਅਗਿਆਨ ਅੰਧੇਰ ਮਹਾਪੰਥ ਵਿਖੜਾ ਹੰਕਾਰ ਭਾਰ ਲੱਦ ਲੀਜੈ ਨਾਨਕ RAM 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 ਰਾਮੈ ਤੇ ਗਤ ਕੀਜੈ ਸਤਗੁਰ ਮਿਲੈ ਤਾਂ ਨਾਮ ਦਰੜਾਈ RAM ਨਾਮੈ ਰਲੈ ਮਲੀਜੈ ਸ਼ਕਾ ਇਕ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦ ਰਾਗ ਪ੍ਰਭਾਤੀ ਵਿਭਾਸ ਮਹੱਲਾ ਪਹਿਲਾ ਚੌਪਦੀ ਘਰ ਪਹਿਲਾ ਨਾਏ ਤੇਰਾ ਤਰਨਾ ਨਾਏ ਪਤ ਪੂਜ ਨਾਉ ਤੇਰਾ ਗਹਿਣਾ ਆਤਮਕ ਸੂਧ ਨਾਏ ਤੇਰਾ ਨਾਉ ਮੰਨੇ ਸਭ ਕੋ ਏ ਵਿਣ ਨਾਮੈ ਪਤ ਕਭੂ ਨਾ ਹੋਈ ਹਾਵਰ ਸਿਆਨ ਪਸਗਲੀ ਪਾਜ ਜੈ ਬਖਸ਼ੀ ਤੈ ਪੂਰਾ ਕਾਜ ਰਹਾਉ ਨਾਉ ਤੇਰਾ ਤਾਨ ਨਾਉ ਦੀ ਬਾਣ ਨਾਉ ਤੇਰਾ ਲਸ਼ਕਰ ਨਾਉ ਸੁਲਤਾਨ ਨਾਹੀਂ ਤੇਰਾ ਮਾਣ ਮਹਤ ਪਰਵਾਨ ਤੇਰੀ ਨਦਰੀ ਕਰਮ ਪਵੈ ਨਿਸ਼ਾਨ ਨਾਹੀਂ ਤੇਰਾ ਸਹਿਜ ਨਾਹੀਂ ਸਲਾਹ ਨਾਉ ਤੇਰਾ ਅਮਰਤ ਵੇਖੇ ਉੱਠ ਜਾਏ ਨਾਏ ਤੇਰੇ ਸਭ ਸੁਖ ਵਸਹਿ ਮਨ ਆਈ ਬਿਨ ਨਾਵੇ ਬਾਧੀ ਜਮਪੁਰ ਜਾਏ ਨਾਰੀ 베ਰੀ ਘਰ ਦਰ ਦੇਸ ਮਨ ਕੀਆਂ ਖੁਸ਼ੀਆਂ ਕੀ ਚਹਿਵੀਸ ਜਾਂ ਸੱਦੇ ਤਾਂ ਢਿਲ ਨਾ ਪਾਏ ਨਾਨਕ ਕੂੜ ਕੂੜੋ ਹੋਏ ਜਾਏ ਪ੍ਰਭਾਤੀ ਮਹੱਲਾ ਪਹਿਲਾ ਤੇਰਾ ਨਾਮ ਰਤਨ ਕਰਮਚਾਨਣ ਸੁਰਤ ਤਿਤੈ ਲੋਈ ਅੰਧੇਰ ਅੰਦੀ ਵਾਪਰੈ ਸਗਲ ਲੀਜੈ ਖੋਇ ਇਹੋ ਸੰਸਾਰ ਸਗਲ ਬੇਕਾਰ ਤੇਰਾ ਨਾਮ ਦਾਰੂ ਅਬਰ ਨਾਸਤੈ ਕਰਨ ਹਾਰ ਅਪਾਰ ਰਹਾਉ ਪਤਾਲ ਪੁਰੀਆਂ ਏਕ ਭਾਰ ਹੋਵਹਿ ਲੱਖ ਕਰੋੜ ਤੇਰੇ ਲਾਲ ਕੀਮਤ ਤਾਂ ਪਵੈ ਜਾਂ ਸਿਰ ਹੈ ਹੋਵੇ ਹੋਰ ਦੁੱਖਾਂ ਤੇ ਸੁਖ ਉਪਜੈ ਸੂਖੀ ਹੋਵੇ ਦੁੱਖ ਜਿਤ ਮੁਖ ਤੂੰ ਸਲਾਹੀਐ ਤਿਤ ਮੁਖ ਕੈਸੀ ਭੂਖ ਨਾਨਕ ਮੂਰਖ ਏਕ ਤੂੰ ਅਵਰ ਭਲਾ ਸੰਸਾਰ ਗਿਤ ਤਨ ਨਾਮ ਨਾ ਉਪਜੈ ਸੇ ਤਨ ਹੋਏ ਖੁਵਾਰ ਪ੍ਰਭਾਤੀ ਮਹੱਲਾ ਪਹਿਲਾ जय कारण वेद ब्रह्म उचरे शंकर छोडी माया जय कारण सिद्ध भए उदासी देवी मरम ना पाया बाबा मन साचा मुख साचा कहिए तरिए साचा होई दुश्मन दुख ना आवे नीड़ है हर मत पावे कोई रहाऊ फगन बिंब पवणे की बाणी teen naam ke dasa te tas kar jo naam na lewah vas koot panjasa je ko ek kare changiyai man chit bahut bophave ete gun etiyan changiyan de na pachho taave tud salahan tin dhan pallae nanak ka dhan soi ਜੇ ਕੋ ਜੀਉ ਕਹ ਓ ਨਾ ਕਉ ਜਮ ਕੀ ਤਲਬ ਨਾ ਹੋਈ ਪ੍ਰਭਾਤੀ ਮਹੱਲਾ ਪਹਿਲਾ ਜਾਂ ਕੈ ਰੂਪ ਨਾਹੀ ਜਾਤ ਨਾਹੀ ਨਾਹੀ ਮੁਖ ਮਾਸਾ ਸਤਗੁਰ ਮਿਲੇ ਨਿਰੰਜਨ ਪਾਇਆ ਤੇਰੇ ਨਾਮ ਹੈ ਨਿਵਾਸਾ ਔਦੂ ਸਹਜੇ ਤਤ ਵਿਚਾਰ ਜਾਂ ਤੇ ਵਿਰਨਾ ਆਵਹੁ ਸੰਸਾਰ ਰਹਾਉ ਜਾ ਕੈ ਕਰਮ ਨਾਹੀ ਧਰਮ ਨਾਹੀ ਨਾਹੀ ਸੋਚ ਮਾਲਾ ਸਿਵ ਜੋਤ ਕੰਨੋ ਗੁਧ ਪਾਈ ਸਤ ਗੁਰੂ ਰਖਵਾਲਾ ਜਾ ਕੈ ਵਰਤ ਨਾਹੀ ਨੇਮ ਨਾਹੀ ਨਾਹੀ ਬਕਬਾਈ ਗਤ ਅਵਗਤ ਕੀ ਚਿੰਤ ਨਾਹੀ ਸਤ ਗੁਰੂ ਫਰਮਾਈ ਜਾ ਕੈ ਆਸ ਨਾਹੀ ਨਿਰਾਸ ਨਾਹੀ ਚਿੱਤ ਸੁਰਤ ਸਮਝਾਈ ਤੰਤ ਕੋ ਪਰਮ ਤੰਤ ਮਿਲਿਆ ਨਾਨਕਾ ਬੁੱਧ ਪਾਈ ਪ੍ਰਭਾਤੀ ਮਹੱਲਾ ਪਹਿਲਾ ਤਾਂ ਕਾ ਕਹਿਆ ਦਰ ਪਰਵਾਨ ਵੇਖੇ ਅੰਮ੍ਰਿਤ ਦੋਹੀ ਸਮ ਕਰ ਜਾਣ ਕਿਆ ਕਹੀਐ ਸਰਬੇ ਰਹਿ ਆਸਮਾਈ ਜੋ ਕਿਛ ਵਰਤੈ ਸਭ ਤੇਰੀ ਰਜ਼ਾਈ ਰਹਾ ਪ੍ਰਗਤੀ ਜੋਤ ਚੂਕਾ ਬੁਵਾਨ ਸਤਿਗੁਰ ਦੀਆ ਅੰਮ੍ਰਿਤ ਨਾਮ ਕਲ ਮਹਿ ਆਇਆ ਸੋ ਜਨ ਜਾਨ ਸਾਚੀ ਦਰਗਹ ਪਾਵੈ ਮਾਣ ਕਹਿਣਾ ਸੁਨਣਾ ਇਕੱਥ ਘਰ ਜਾਏ ਕਤਨੀ ਬਦਨੀ ਨਾਨਕ ਜਲ ਜਾਏ ਪ੍ਰਭਾਤੀ ਮਹੱਲਾ ਪਹਿਲਾ ਅੰਮ੍ਰਿਤ ਨੀਰ ਗਿਆਨ ਮਨ ਮੱਜਨ ਅਠ ਸੱਠ ਤੀਰਥ ਸੰਗ ਗਏ ਗੁਰ ਉਪਦੇਸ ਜਵਾਹਰ ਮਾਨਕ ਸੇਵੇ ਸਿੱਖ ਸੂਖੋਜ ਲਹਿ ਗੁਰ ਸਮਾਨ ਤੀਰਥ ਨਹੀਂ ਕੋਈ ਸਰ ਸੰਤੋਖ ਤਾਸ ਗੁਰ ਹੋਏ ਰਹਾਉ ਗੁਰ ਦਰਿਆਉ ਸਦਾ ਜਲ ਨਿਰਮਲ ਮਿਲਿਆ ਦੁਰਮਤ ਮੈਲ ਹਰੈ ਸਤ ਗੁਰ ਪਾਇਐ ਪੂਰਾ ਨਾਵਣ ਪਸ਼ੂ ਪਰੇ ਤੋਂ ਦੇਵ ਕਰੈ ਰੱਤਾ ਸੱਚ ਨਾਮ ਤਲਹੀਅਲ ਸੋ ਗੁਰ ਪਰਮਲ ਕਹੀਐ ਜਾਂ ਕੀ ਵਾਸ ਬਨਾਸ ਪਤ ਸੌਰੈ ਤਾਸ ਚਰਨ ਲਿਵ ਰਹੀਐ ਗੁਰਮੁਖ ਜੀ ਪ੍ਰਾਨਿ ਉਪਜਹਿ ਗੁਰਮੁਖ ਸੇਵ ਘਰ ਜਾਈਐ ਗੁਰਮੁਖ ਨਾਨਕ ਸੱਚ ਸਮਾਈਐ ਗੁਰਮੁਖ ਨਿਜ ਪਦ ਪਾਈਐ ਪ੍ਰਭਾਤੀ ਮਹੱਲਾ ਪਹਿਲਾ ਗੁਰ ਪ੍ਰਸਾਦੀ ਵਿਦਿਆ ਵਿਚਾਰੈ ਪੜ ਪੜ ਪਾਵੈ ਮਾਨ ਆਪਾ ਮਦੇ ਆਪ ਪਰਗਾਸਿਆ ਪਾਇਆ ਅੰਮ੍ਰਿਤ ਨਾਮ ਕਰਤਾ ਤੂੰ ਮੇਰਾ ਜਜਮਾਨ ਇੱਕ ਦਖਣਾ ਹਉ ਤੈ ਪਹਿ ਮੰਗੋਂ ਦੇ ਆਪਣਾ ਨਾਮ ਰਹਾਉ ਪੰਚ ਤਸਕਰ ਤਾਵਤ ਰਾਖੀ ਚੂਕਾ ਮਾਨੇ ਅਭਮਾਨ ਦਿਸਟ ਵਿਕਾਰੀ ਦੁਰਮਤ ਭਾਗੀ ਐਸਾ ਬ੍ਰਹਮ ਗਿਆਨ ਜਾਤ ਸਤ ਚਾਵਲ ਦਇਆ ਕਣਕ ਕਰ। ਪ੍ਰਾਪਤ ਪਾਤੀ ਧਾਨ। ਦੂਧ ਕਰਮ ਸੰਤੋਖ ਕੀਓ ਕਰ। ਐਸਾ ਮੰਗੋਂ ਦਾਨ। ਖਿਮਾ ਧੀਰਜ ਕਰ ਗਉ ਲਵੇਰੀ। ਸਹਜੇ ਬਛਰਾ ਖੀਰ ਪੀਐ। ਸਿਫਤ ਸ਼ਰਮ ਕਾ ਕੱਪੜਾ ਮੰਗੋਂ। ਹਰ ਗੁਣ ਨਾਨਕ ਰਵਤ ਰਹਿ। ਪ੍ਰਭਾਤੀ ਮਹੱਲਾ ਪਹਿਲਾ। ਆਬਤ ਕਿਨੈ ਨਾ ਰਾਖਿਆ ਜਾਬਤ ਕਿਉਂ ਰਾਖਿਆ ਜਾਇ ਜਿਸਤੇ ਹੋਵਾ ਸੋਈ ਪਰ ਜਾਣਾ ਜਾਂ ਉਸਹੀ ਮਾਹੀ ਸਮਾਏ ਤੁਹੈ ਹੈ ਵਾਹੂ ਤੇਰੀ ਰਾਜਾਈ ਜੋ ਕਿਛ ਕਰਹਿ ਸੋਈ ਪਰ ਹੋਏ ਵਾ ਅਵਰਨਾ ਕਰਨਾ ਜਾਇ ਰਹਾ ਜੈਸੀ ਹਰਹਟ ਕੀ ਮਾਲਾ ਟਿੰਡ ਲਗਤ ਹੈ ਇਕ ਸਖਨੀ ਹੋਰ ਫੇਰ ਭਰੀਅਤ ਹੈ ਤੈਸੋ ਹੀ ਇਹੋ ਖੇਲ ਖਸਮ ਕਾ ਜਿਉ ਉਸ ਕੀ ਵੜਿਆਈ ਸੁਰਤੀ ਕੈ ਮਾਰਗ ਚਲ ਕੈ ਉਲਟੀ ਨਦਰ ਪਰਗਾਸੀ ਮਨ ਵਿਚਾਰ ਦੇਖ ਬ੍ਰਹਮ ਗਿਆਨੀ ਕੌਨ ਗਿਰਹੀ ਕੌਨ ਉਦਾਸੀ ਜਿਸ ਕੀ ਆਸਾ ਤਿਸ ਹੀ ਸੌਪਕੈ ਇਹੋ ਰਹਿਆ ਨਿਰਵਾਣ ਜਿਸ ਤੇ ਉਹ ਆਸ ਹੋਈ ਕਰ ਮਾਨਿਆ ਨਾਨਕ ਗਿਰੀ ਉਦਾਸੀ ਸੋ ਪਰਮਾਨ ਪ੍ਰਭਾਤੀ ਮਹੱਲਾ ਪਹਿਲਾ ਜਿਸਤਿ ਵਿਕਾਰੀ ਬੰਦਨ ਬਾਂਧੈ ਹਉ ਕਿਸ ਕੈ ਬਲ ਜਾਈ ਪਾਪ ਪੁੰਨ ਕੀ ਸਾਰ ਨਾ ਜਾਣੈ ਭੂਲਾ ਫਿਰੈ ਅਜਾਈ ਬੋਲੋ ਸਤਿਨਾਮ ਕਰਤਾਰੁ ਹੁਨ ਬਹੁੜ ਨ ਆਵਣ ਵਾਰ ਰਹਾਉ ਉੱਚਾ ਤੇ ਫੁਲ ਨੀਚ ਕਰਤ ਹੈ ਨੀਚ ਕਰੈ ਸੁਲਤਾਨ ਜਿੰਨੀ ਜਾਣ ਸੁ ਜਾਣਿਆ ਜਗ ਤੇ ਪੂਰੇ ਪਰਵਾਨ ਤਾਂ ਕੋ ਸਮਝਾਵਣ ਜਾਈਐ ਜੇ ਕੋ ਭੂਲਾ ਹੋਈ ਆਪੇ ਖੇਲ ਕਰੇ ਸਭ ਕਰਤਾ ਐਸਾ ਬੂਝੈ ਕੋਈ ਨਾਉ ਪਰਬਾਤੈ ਸ਼ਬਦ ਧਿਆਈਐ ਛੋਡੋ ਦੁਨੀ ਪਰਿਤਾ ਪ੍ਰਣਮਤ ਨਾਨਕ ਦਾਸਨ ਦਾਸਾ ਜਗ ਹਾਰਿਆ ਤਿੰਨ ਜੀਤਾ